ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਦਸਤਾਰ ਦੇ ਉੱਤੇ। ਦਸਤਾਰ ਜੋ ਗੁਰੂ ਮਹਾਰਾਜ ਦਾ ਸਾਡੇ ਲਈ ਇੱਕ ਬਹੁਤ ਹੀ ਖਾਸਮ ਖਾਸ ਤੋਹਫ਼ਾ ਹੈ। ਦਸਤਾਰ ਦਸਤਾਰ ਇਹ ਸਿਰਫ ਸਿਰ 'ਤੇ ਬੰਨ੍ਹਣ ਵਾਲਾ ਕੱਪੜਾ ਨਹੀਂ, ਬਲਕਿ ਜੇਕਰ ਤੁਸੀਂ ਇਤਿਹਾਸ ਦੇ ਵਿੱਚ ਨਜ਼ਰ ਮਾਰੋ ਅਤੇ ਹੋਰ ਕੌਮਾਂ ਨੂੰ ਵੀ ਦੇਖੋ, ਹੋਰ ਲੋਕਾਂ ਨੂੰ ਵੀ ਦੇਖੋ, ਜਾਂ ਇਸ ਦੁਨੀਆ ਦੇ ਵਸੇਵਿਆਂ ਵਿੱਚ ਦੇਖੋ, ਬਹੁਤ ਸਾਰੀਆਂ ਕੌਮਾਂ ਅਤੇ ਬਹੁਤ ਸਾਰੇ ਲੋਕਾਂ ਦੇ ਵਿੱਚ ਦਸਤਾਰ ਦੇ ਰਿਵਾਜ ਤੁਹਾਨੂੰ ਮਿਲਣਗੇ। ਔਰ ਸਭ ਤੋਂ ਵੱਡੀ ਵਖਰੇਵੇਂ ਦੀ ਗੱਲ ਹੈ ਕਿ ਜਿਹੜੀਆਂ ਕੌਮਾਂ ਦੇ ਸਿਰਾਂ 'ਤੇ ਦਸਤਾਰ ਹੈ, ਉਹਨਾਂ ਕੌਮਾਂ ਦੇ ਵਿੱਚ ਤੁਹਾਨੂੰ ਇਖਲਾਕੀ ਬੜੀ ਉੱਚ ਦਰਜੇ ਦੀ ਸੂਰਮਤਾਈ, ਉਹਨਾਂ ਦਾ ਇੱਕ ਆਪਣਾ ਜ਼ਿੰਦਗੀ ਜੀਣ ਦਾ ਕਾਨੂੰਨ ਅਤੇ ਉਹਨਾਂ ਦੇ ਆਪਣੀ ਜ਼ਿੰਦਗੀ ਦੇ ਕੁਛ ਅਸੂਲ ਮਿਲਣਗੇ, ਜਿਨ੍ਹਾਂ ਦੇ ਬਦਲੇ ਉਹ ਆਪਣੇ ਆਪ ਨੂੰ ਕਦੇ ਵੀ ਵੇਚਿਆ ਨਹੀਂ ਕਰਦੇ। ਇਸ ਨੂੰ ਤੁਸੀਂ ਇੱਕ ਇਤਫਾਕ ਕਹਿ ਲਓ ਜਾਂ ਫਿਰ ਇਹ ਦਸਤਾਰ ਦੀ ਸਰੀਰ ਦੇ ਉੱਤੇ ਜਾਂ ਉਹਨਾਂ ਦੇ ਮਨ ਦੇ ਉੱਤੇ ਉਸ ਦਾ ਪ੍ਰਭਾਵ ਕਹਿ ਲਓ, ਪਰੰਤੂ ਇਹ ਇੱਕ ਸੱਚਾਈ ਹੈ। ਤੁਹਾਡੇ ਸਾਹਮਣੇ ਕੁਛ ਕੌਮਾਂ ਭਾਰਤ, ਅਫਗਾਨਿਸਤਾਨ, ਪਾਕਿਸਤਾਨ, ਸੁਡਾਨ ਅਤੇ ਹੋਰ ਅੰਨ ਕਈ ਦੇਸ਼ਾਂ ਦੇ ਵਿੱਚ ਮਿਲਦੀਆਂ ਨੇ। ਹਾਂ, ਇਹ ਗੱਲ ਅਲੱਗ ਹੈ ਕਿ ਕਈ ਜਗ੍ਹਾ 'ਤੇ ਧਰਮ ਅਲੱਗ ਨੇ ਅਤੇ ਉਹ ਆਪਣੇ ਧਰਮ ਦੇ ਹਿਸਾਬ ਨਾਲ ਚੱਲਦੇ ਨੇ, ਪਰੰਤੂ ਜਦੋਂ ਦਸਤਾਰ ਦੀ ਵਿਸ਼ੇਸ਼ਤਾ ਦੀ ਗੱਲ ਕਰੀਏ ਤਾਂ ਦਸਤਾਰ ਸਿੱਖ ਦੇ ਸਿਰ 'ਤੇ ਸਜਾਈ ਹੋਵੇ ਜਾਂ ਫਿਰ ਜਿਸ ਦੇ ਸਿਰ 'ਤੇ ਦਸਤਾਰ ਸਜਾਈ ਹੋਵੇ, ਉਹ ਉਸ ਦੇ ਰੂਪ ਰੇਖਾ ਨੂੰ, ਉਸ ਦੇ ਚਿਹਰੇ ਨੂੰ, ਉਸ ਦੇ ਸਰੀਰ ਦੀਆਂ ਬਣਤਰ ਦੇ ਉੱਤੇ ਪ੍ਰਭਾਵ ਪਾਉਂਦੀ ਹੈ। ਜਿਸ ਤਰ੍ਹਾਂ ਕਿਹਾ ਜਾਂਦਾ ਹੈ ਕਿ ਮਨ ਦਾ ਪ੍ਰਭਾਵ ਸਰੀਰ ਦੇ ਉੱਤੇ, ਇਸੇ ਤਰ੍ਹਾਂ ਸਰੀਰ ਦੇ ਉੱਤੇ ਧਾਰਨ ਕੀਤੀਆਂ ਹੋਈਆਂ ਚੀਜ਼ਾਂ ਦਾ ਪ੍ਰਭਾਵ ਮਨ ਦੇ ਉੱਤੇ ਵੀ ਪੈਂਦਾ ਹੈ। ਇਸ ਲਈ ਦਸਤਾਰ ਇਹ ਸਿਰਫ ਇੱਕ ਕੱਪੜਾ ਨਹੀਂ, ਬਲਕਿ ਇਹ ਆਪਣੇ ਅੰਦਰ ਬਹੁਤ ਸਾਰੇ ਇਤਿਹਾਸ ਨੂੰ, ਬਹੁਤ ਸਾਰੀ ਇੱਕ ਖਾਸ ਕਿਸਮ ਦੀ ਹਿਸਟਰੀ ਨੂੰ, ਖਾਸ ਕਿਸਮ ਦੀਆਂ ਵਾਈਬ੍ਰੇਸ਼ਨਸ, ਤਰੰਗਾਂ ਨੂੰ ਆਪਣੇ ਅੰਦਰ ਸਮੇਟੇ ਹੋਏ ਹੈ। ਇਹ ਦਸਤਾਰ ਸਾਨੂੰ ਹਰ ਵਕਤ ਦੱਸਦੀ ਹੈ ਕਿ ਅਸੀਂ ਕਿਸ ਤਰ੍ਹਾਂ ਆਪਣਾ ਸਿਰ ਉੱਚਾ ਕਰਕੇ ਬਿਨਾਂ ਵੈਰ ਵਿਰੋਧ ਭਾਵ ਅਤੇ ਬਿਨਾਂ ਨਿਰਭਉ ਅਤੇ ਨਿਰਵੈਰ ਵਾਲੀ ਪਰਿਭਾਸ਼ਾ ਦੇ ਵਿੱਚ ਜੀਵਨ ਨੂੰ ਬਤੀਤ ਕਰਨਾ ਹੈ ਅਤੇ ਮਨੁੱਖ ਦਸਤਾਰ ਦੇ ਬੰਨ੍ਹਿਆਂ ਸੁੰਦਰ ਦਿਖਾਈ ਦਿੰਦਾ ਹੈ। ਇਹ ਗੁਰੂ ਮਹਾਰਾਜ ਦੀ ਸਾਡੇ ਲਈ ਇੱਕ ਬੜੀ ਅਣਮੁੱਲੀ ਦਾਤ ਹੈ। ਸਾਨੂੰ ਇਸ ਨੂੰ ਬਚਾਉਣ ਵਿੱਚ ਅਤੇ ਇਸ ਨੂੰ ਸਜਾਉਣ ਦੇ ਵਿੱਚ, ਦੋਨਾਂ ਤਰੀਕਿਆਂ ਦੇ ਵਿੱਚ ਆਪਣੇ ਉੱਤੇ ਗਰਵ ਮਹਿਸੂਸ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।